ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Phulkari Punjabdi ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਪਾਰਟ ਟੂ ਇਹ ਡਿਜ਼ਾਈਨ ਦਾ, ਜਿਹੜਾ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਬਾਕਸ ਦੇ ਵਿੱਚ ਆਪਣਾ ਪੱਤੀਆਂ ਬਣਾਉਣੀਆਂ ਦੱਸੀਆਂ ਸੀਗੀਆਂ। ਹੁਣ ਆਪਾਂ ਇਹਨੂੰ ਉੱਪਰ ਬਾਕਸ ਨੂੰ ਹੋਰ ਕਿੱਦਾਂ ਡੈਕੋਰੇਟ ਕਰਾਂਗੇ, ਉਹਦੇ ਬਾਰੇ ਦੱਸਦੇ ਹਾਂ। ਜਿਹੜੀ ਆਪਾਂ ਇਹ ਸਪੇਸ ਰੱਖੀ ਆ, ਇਹਦੇ ਵਿੱਚ ਰੱਖਿਆ ਆਪਾਂ ਦੋ ਇੰਚ ਦਾ ਇਹ ਆਪਾਂ ਉੱਪਰ ਬਾਕਸ ਬਣਾ ਲਾਂਗੇ ਇੱਦਾਂ। ਤੇ ਇਹਦਾ ਜਿਹੜਾ ਦੋ ਇੰਚ ਦਾ ਹਾਫ ਹੋਊਗਾ, ਇੱਕ ਇੰਚ ਇੱਕ ਇੰਚ ਦੇ ਵਿੱਚ ਐਦਾਂ ਆਪਾਂ ਛੋਟਾ ਛੋਟਾ ਕੱਚੇ ਟਾਂਕੇ ਨਾਲ ਜਿਗ ਜੈਗ ਬਣਾ ਲਾਂਗੇ। ਹੁਣ ਇਹਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ ਡੈਕੋਰੇਟ ਕਰਨ ਵਾਸਤੇ ਆਪਾਂ ਇਹਦੇ ਵਿੱਚ ਛੋਟੀ ਛੋਟੀਆਂ ਨਾ ਪੱਤੀਆਂ ਬਣਾਵਾਂਗੇ, ਬਿਲਕੁਲ ਛੋਟੀ ਛੋਟੀਆਂ, ਜਿੱਦਾਂ ਆਪਾਂ ਨੀਚੇ ਬਾਰਡਰ ਤੇ ਬਣਾਈ ਬਾਕਸਾਂ ਦੇ ਵਿੱਚ ਬਣਾਈਆਂ ਸੀਗੀਆਂ। ਇਹ ਆਪਾਂ ਬਿਲਕੁਲ ਛੋਟੀ ਛੋਟੀ ਪੱਤੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਬਿਲਕੁਲ ਹਲਕਾ ਜਿਹਾ ਇੱਕ ਕੁ ਪੁਆਇੰਟ ਦਾ ਕੱਚਾ ਟਾਂਕਾ ਲਵਾਂਗੇ। ਇਸ ਤਰ੍ਹਾਂ ਆਪਾਂ ਪੈਨਸਲ ਨਾਲ ਡਰਾ ਕਰ ਲੈਂਦੇ ਹਾਂ। ਇਸ ਤਰੀਕੇ ਨਾਲ ਆਪਾਂ ਪੱਤੀਆਂ ਬਣਾਵਾਂਗੇ ਇੱਥੇ ਐਦਾਂ ਕੱਚਾ ਟਾਂਕਾ ਪਾ ਕੇ। ਐਦਾਂ ਇਹਨੂੰ ਆਪਾਂ ਪੱਤੀਆਂ ਲਗਾਵਾਂਗੇ ਛੋਟੀ ਛੋਟੀਆਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਵਾਈਟ ਕਲਰ ਲੈ ਲੈਂਦੇ ਹਾਂ। ਇਹਨੂੰ ਆਪਾਂ ਐਦਾਂ ਕੱਚਾ ਟਾਂਕਾ ਲਗਾ ਦਾਂਗੇ, ਡੰਡੀ ਲਗਾ ਦਾਂਗੇ ਇਹਦੀ ਕੱਚੇ ਟਾਂਕੇ ਨਾਲ। ਹੁਣ ਆਪਾਂ ਇਸ ਤਰੀਕੇ ਨਾਲ ਐਦਾਂ, ਇੱਧਰੋਂ ਐਦਾਂ, ਐਵੇਂ ਹਲਕਾ ਹਲਕਾ ਜਿਹਾ ਕੱਪੜਾ ਚੱਕ ਕੇ ਇਹਦੇ ਵਿੱਚ ਸਿਰਫ ਆਪਾਂ ਦੋ ਜੋਟੇ, ਤਿੰਨ ਤਿੰਨ ਕੁ ਜੋਟਿਆਂ ਦੀ ਆਪਾਂ ਇਹ ਛੋਟੀ ਪੱਤੀ ਬਣਾਵਾਂਗੇ। ਦੇਖੋ, ਇਸ ਤਰੀਕੇ ਨਾਲ, ਠੀਕ ਹੈ। ਬਸ ਆਪਾਂ ਸਿਰਫ ਇਹ ਇੰਨੀ ਕੁ ਪੱਤੀ ਦੇਣੀ ਹੈ ਇਹਨੂੰ। ਦੇਖੋ, ਆਪਣੀ ਇਹ ਪੱਤੀ ਐਦਾਂ ਬਣ ਗਈ। ਹੁਣ ਆਪਾਂ ਇਹਨੂੰ ਨਾ ਇੱਥੇ ਇੱਥੇ ਲੈ ਕੇ ਆਵਾਂਗੇ। ਵੈਸੇ ਫਸਟ ਸਟੈਪ ਆਪਣਾ ਇੱਥੇ ਬਣਦਾ ਸੀਗਾ। ਹੁਣ ਆਪਾਂ ਇਹ ਇਸ ਧਾਗੇ ਨੂੰ ਡਾਇਰੈਕਟ ਨਹੀਂ ਲੈ ਕੇ ਆਉਣਾ ਹੈਗਾ, ਜਿੱਦਾਂ ਜਿਹੜੇ ਆਪਾਂ ਟਾਂਕੇ ਨੀਚੇ ਭਰੇ ਹੋਏ ਨੇ, ਆਪਾਂ ਉਹਨਾਂ ਦੇ ਵਿੱਚ ਦੀ ਘੁਮਾ ਕੇ ਇਸ ਤਰੀਕੇ ਨਾਲ ਲੈ ਕੇ ਆਵਾਂਗੇ ਇੱਦਾਂ, ਤਾਂ ਜੋ ਨੀਚੇ ਵੀ ਉਨੀ ਫਿਨਿਸ਼ਿੰਗ ਆਵੇ ਕੰਮ ਦੀ। ਹੁਣ ਦੇਖੋ, ਇੱਥੇ ਵੀ ਆਪਾਂ ਹਲਕਾ ਜਿਹਾ ਕੱਚਾ ਟਾਂਕਾ ਲੈ ਲਾਂਗੇ ਇਸ ਤਰੀਕੇ ਨਾਲ। ਇਹਨੂੰ ਫੇਰ ਆਪਾਂ ਇੱਥੇ ਪੱਤੀ ਬਣਾ ਦਾਂਗੇ।
ਐਦਾਂ ਇਹ ਆਪਾਂ ਤਿੰਨ ਕ ਤਿੰਨ ਕੁ ਜੋਟਿਆਂ ਦੀ ਉਹ ਬਣਾਵਾਂਗੇ ਇਹ ਪੱਤੀ, ਕਿਉਂਕਿ ਜਿਹੜੀ ਪੱਤੀਆਂ ਨੇ ਇਹ ਛੋਟੀ ਛੋਟੀਆਂ ਹੀ ਸੋਹਣੇ ਲੱਗਦੇ ਨੇ, ਇਹ ਜ਼ਿਆਦਾ ਹੈਵੀ ਨਹੀਂ ਵਧੀਆ ਲੱਗਦੀਆਂ ਹੈਗੀਆਂ। ਦੇਖੋ ਹੁਣ ਆਪਾਂ ਇਹਨੂੰ ਇੱਥੇ ਨੀਚੇ ਕੱਢ ਕੇ ਇੱਦਾਂ ਗੱਠ ਦੇ ਦਾਂਗੇ ਇਸ ਤਰੀਕੇ ਨਾਲ, ਐਦਾਂ। ਦੇਖੋ ਇਹ ਆਪਣੀ ਪੱਤੀ ਐਦਾਂ ਬਣ ਗਈ। ਆਪਾਂ ਜਿੰਨੇ ਵੀ ਕਲਰ ਪਾਏ ਨੇ ਹਨਾ, ਆਪਾਂ ਉਹ ਸਾਰੇ ਕਲਰਾਂ ਦੀਆਂ ਉਰੇ ਪੱਤੀਆਂ ਬਣਾਵਾਂਗੇ ਹੁਣ। ਹੁਣ ਦੇਖੋ ਆਪਾਂ ਸੈਕਿੰਡ ਲੈ ਲਾਂਗੇ ਗ੍ਰੀਨ ਕਲਰ ਇਸ ਤਰੀਕੇ ਨਾਲ, ਤੇ ਹਲਕਾ ਜਿਹਾ ਕੱਚਾ ਟਾਂਕਾ ਪਾ ਕੇ ਇੱਥੇ ਫੇਰ ਆਪਾਂ ਪੱਤੀ ਬਣਾ ਦਾਂਗੇ। ਦੇਖੋ ਇਹਦੇ ਵਿੱਚ ਵੀ ਬਸ ਆਪਾਂ ਤਿੰਨ ਤਿੰਨ ਜੋਟਿਆਂ ਦੀਆਂ ਪੱਤੀਆਂ ਬਣਾਵਾਂਗੇ, ਇਹ ਆਪਾਂ ਜ਼ਿਆਦਾ ਨਹੀਂ ਪਾਉਂਦੇ ਹੈਗੇ ਇਹਦੇ ਵਿੱਚ ਵੀ। ਦੇਖੋ ਇਸ ਤਰੀਕੇ ਨਾਲ ਇਹਨੂੰ ਫੇਰ ਆਪਾਂ ਨੀਚੇ ਇਹਨੂੰ ਇੱਕ ਗੱਠ ਦੇ ਕੇ ਐਦਾਂ ਆਪਾਂ ਇਹਦੇ ਵਿੱਚ ਦੀ ਘੁਮਾ ਲਿਆਵਾਂਗੇ ਦੂਸਰੇ ਪਾਸੇ ਇਸ ਤਰੀਕੇ ਨਾਲ। ਐਸੇ ਤਰੀਕੇ ਨਾਲ ਆਪਾਂ ਇਹਨੂੰ ਫਿਲ ਕਰ ਲਾਂਗੇ ਐਦਾਂ। ਇਸ ਤਰੀਕੇ ਨਾਲ ਹੁਣ ਆਪਾਂ ਇੱਧਰੋਂ ਫਿਲ ਕਰ ਲਾਂਗੇ ਆ ਪੱਤੀ ਨੂੰ। ਇਹ ਜਿਹੜੀ ਮੈਂ ਪੱਤੀ ਬਣਾ ਰਹੀ ਹਾਂ, ਇਹ ਇਹਦੇ ਸੂਟ ਤੇ ਜਿਹੜਾ ਜਿੰਨਾ ਵੀ ਕੰਮ ਹੋ ਰਿਹਾ ਇਹ ਸਾਰਾ ਸਿੰਗਲ ਥ੍ਰੈਡ ਨਾਲ ਹੀ ਕਰ ਰਹੇ ਹਾਂ। ਪੱਤੀ ਵੀ ਆਪਾਂ ਸਿੰਗਲ ਥ੍ਰੈਡ ਨਾਲ ਹੀ ਬਣਾਵਾਂਗੇ। ਦੇਖੋ ਇਹ ਆਪਾਂ ਦੋ ਦੋ ਕਲਰਾਂ ਦੀਆਂ ਬਣਾ, ਸੌਰੀ ਇੱਕ ਇੱਕ ਕਲਰ ਦੀ ਦੋ ਦੋ ਪੱਤੀਆਂ ਲਾ ਦਾਂਗੇ ਆਪਾਂ। ਜਿਹੜੇ ਜਿਹੜੇ ਵੀ ਆਪਾਂ ਇਹਦੇ ਵਿੱਚ ਰੰਗ ਲਗਾਏ ਨੇ ਉਹੀ ਉਹੀ ਰੰਗ ਦੀਆਂ ਪੱਤੀਆਂ ਬਣ ਜਾਣਗੀਆਂ। ਹਾਂਜੀ ਦੇਖੋ ਹੁਣ ਆਪਾਂ ਇੱਥੇ ਪਾ ਦਾਂਗੇ ਔਰੇਂਜ ਕਲਰ, ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਹੀ ਫਿਲ ਕਰ ਲਾਂਗੇ।
ਇੱਦਾਂ ਆਪਣਾ ਤੁਸੀਂ ਚਾ ਚਾਹੀਏ ਵੀ ਹੈ ਨਾ, ਇਹਨੂੰ ਆਪਾਂ ਹੋਰ ਵੀ ਥੋੜ੍ਹੇ ਥੋੜ੍ਹੇ ਮਤਲਬ ਸੰਘਣੇ ਕਰ ਸਕਦੇ ਹਾਂ। ਜਿਹੜੇ ਆਪਾਂ ਇਹ ਇਹਦੇ ਵਿੱਚ ਜਿਗ ਜੈਗ ਬਣਾਏ ਨੇ, ਇਹਨਾਂ ਨੂੰ ਆਪਾਂ ਹੋਰ ਵੀ ਸੰਘਣਾ ਰੱਖ ਸਕਦੇ ਹਾਂ। ਉਹ ਆਪਣੀ ਮਰਜ਼ੀ ਆ ਕਿ ਆਪਾਂ ਕਿੰਨੀ ਕੁ ਸਪੇਸ ਨਾਲ ਬਣਾਉਣੇ ਨੇ, ਅਤੇ ਸਾਈਜ਼ ਵੀ ਆਪਦੀ ਮਰਜ਼ੀ, ਆਪਾਂ ਇਹਨਾਂ ਨੂੰ ਹੋਰ ਵੀ ਛੋਟੇ ਵੱਡੇ ਆਪਦੇ ਅਕੋਰਡਿੰਗ ਹੀ ਰੱਖ ਸਕਦੇ ਹਾਂ। ਦੇਖੋ, ਇਸ ਤਰ੍ਹਾਂ ਹੁਣ ਆਪਣੇ ਜਿੰਨੇ ਵੀ ਕਲਰ ਆਪਾਂ ਸੂਟ ਦੇ ਵਿੱਚ ਲਗਾਏ ਨੇ, ਉਹ ਸਾਰੇ ਕਲਰਾਂ ਦੀਆਂ ਇੱਦਾਂ ਪੱਤੀਆਂ ਲਗਾ ਲਾਂਗੇ ਇਹਨੂੰ ਸਾਰੇ ਜਿਗ ਜੈਗ ਨੂੰ। ਜਿਹੜਾ ਜਿਗ ਜੈਗ ਪਾਇਆ ਉਹ ਤੁਹਾਨੂੰ ਪਤਾ ਹੀ ਹੈ, ਉਹ ਕੱਚਾ ਟਾਂਕਾ ਆ, ਤੁਹਾਨੂੰ ਦੱਸਿਆ ਹੀ ਹੋਇਆ ਆਪਾਂ ਹੋਰ ਵੀਡੀਓ ਦੇ ਵਿੱਚ ਵੀ। ਹਾਂਜੀ, ਦੇਖੋ ਆਪਣੀ ਇਹ ਇਹ ਬਾਰਡਰ ਆਪਣਾ ਇੱਦਾਂ, ਆਪਾਂ ਅੱਗੇ ਵੀ ਇਹਨੂੰ ਸਾਰੇ ਨੂੰ ਇਸ ਤਰੀਕੇ ਨਾਲ ਹੀ ਫਿਲ ਕਰ ਲਾਂਗੇ। ਇਹ ਇੱਦਾਂ ਹੀ ਬਣਦੀ ਜਾਣਗੀਆਂ। ਆਪਾਂ ਇਹ ਨੈਕਸਟ ਪਾਰਟ ਵੀ ਲੈ ਕੇ ਆਵਾਂਗੇ ਆਪਾਂ ਇਸ ਵੀਡੀਓ ਦਾ, ਆਪਾਂ ਉੱਪਰ ਦੱਸਾਂਗੇ ਵੀ ਆਪਾਂ ਉੱਪਰ ਹੋਰ ਕਿਸ ਤਰ੍ਹਾਂ ਇਹਨੂੰ ਡੈਕੋਰੇਟ ਕਰ ਸਕਦੇ ਹਾਂ। ਇਹ ਆਪਣਾ ਵਿਚਕਾਰਲਾ ਬਾਰਡਰ ਹੋ ਗਿਆ, ਇਹਦੇ ਉੱਪਰ ਵੀ ਆਪਾਂ ਫਿਰ ਡਿਜ਼ਾਈਨ ਦਵਾਂਗੇ, ਉਹ ਤੁਹਾਨੂੰ ਅਸੀਂ ਨੈਕਸਟ ਵੀਡੀਓ ਦੇ ਵਿੱਚ ਦੱਸਦੇ ਹਾਂ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਆ ਤਾਂ ਸਾਡੀ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ ਨੇ। Thank you.